ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਭਗਵਾਨਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਕਮਲ ਵੀਰ ਕੋਲ। ਅੱਜ ਤੁਹਾਨੂੰ ਵੀਰ ਜੀ ਕੋਈ ਚਾਰ ਪੰਜ ਨਗ ਦਿਖਾਵਾਂਗੇ ਟੋਪ ਦੇ। ਬਾਕੀ ਵੀਰ ਜੀ ਇੱਕ ਵੈੜ ਆ ਗਈ ਚੰਗੀ ਟੋਪ ਦੀ, ਬਾਕੀ ਵੀਰ ਕੋਲ ਇੰਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਕਿਰਪਾ ਬਾਬੇ ਦੀਪ ਸਿੰਘ ਦੀ ਜੀ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਵੀਰੇ।
ਹਾਂਜੀ ਹਾਂਜੀ।
ਵੀਰੇ ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਵੀਰੇ, ਕਿੰਨੇ ਪਸ਼ੂ ਆ ਗਏ ਫਿਰ ਅੱਜ ਆਪਣੇ ਕੋਲ?
ਹਾਂਜੀ ਹਾਂਜੀ। ਪਸ਼ੂ ਵੀ ਜੀ ਆਪਣੇ ਕੋਲ ਤਿੰਨ ਮੱਝਾਂ ਤੇ ਤਿੰਨ ਹੀ ਗਾਵਾਂ ਨੇ।
ਅੱਛਾ, ਤਿੰਨ ਝੋਟੀਆਂ ਤੇ ਤਿੰਨ ਹੀ ਗਾਵਾਂ।
ਤੇ ਤਿੰਨ ਹੀ ਗਾਵਾਂ, ਉਹ ਕਾਲੀ ਲੈ ਗਾਵਾਂ ਉੱਧਰ ਬੰਦ।
ਠੀਕ ਹੈ ਵੀਰ ਜੀ, ਕਰੀਏ ਵੀਰੇ ਸ਼ੁਰੂ ਫਿਰ।
ਹਾਂਜੀ ਹਾਂਜੀ।
ਆ ਵੀਰੇ ਆ ਗਈ ਝੋਟੀ ਹੈ ਨਾ,
ਝੋਟੀ ਬੜੀ ਚੰਗੀ ਹੈ ਯਾਰ, ਤਿਆਰ ਤੇ ਨਹੀਂ ਝੋਟੀਆਂ ਕੀਤੀਆਂ, ਸਵੇਰ ਸਵੇਰ ਦਾ ਵੇਲਾ, ਮੈਂ ਕਿਹਾ ਚਲੋ ਮੌਸਮ ਠੰਡਾ ਵਾ, ਕੀ ਠੰਡੀਆਂ ਆਣਾ ਕਰਨੀਆਂ ਇਹਨਾਂ।
ਥੱਲਿਆਂ ਦੇ ਵੀਰ ਜੀ ਥੱਬੇ ਲਾਈ ਫਿੰਡੀ ਹੈ ਨਾ। ਸਹੀ ਗੱਲ ਆ, ਸਹੀ ਗੱਲ ਆ ਵੀਰੇ। ਇਹ ਗੱਬਣ ਵੀਰੇ?
ਹਾਂਜੀ ਹਾਂਜੀ। ਗੱਬਣ ਗੱਬਣ ਹਜੇ ਸ਼ਾਇਦ ਮਾਰਦੀ, ਹਫਤਾ ਲੈ ਜੂਗੀ।
ਅੱਛਾ ਸ਼ਹਿਰ ਹੀ, ਪਰ ਵੀਰ ਜੀ ਥੱਲਿਆਂ ਤੇ ਥੱਬੇ ਲਾਈ ਫਿੰਡੀ ਆ ਨਾ।
ਭਲਾ ਭਲਾ ਹੈ ਥੱਬੇ, ਭਲਾ ਭਲਾ ਵੀ ਹੈਗੀਆਂ ਹਜੇ ਨਿੱਕੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਤੇ ਬਹੁਤ ਚੰਗੀ ਜੀ।
ਮਾੜੀ ਮੋਟੀ ਭਲ ਚਲੋ ਗੱਬਣ ਡੰਗਰ ਨੂੰ ਪੈ ਜਾਂਦੀ, ਦੁੱਧ ਵਾਲੇ ਡੰਗਰ ਨੂੰ ਪੈਂਦੀ।
ਹਾਂਜੀ ਹਾਂਜੀ। ਦੂਜੇ ਸੂਏ ਨਾਲੇ ਝੋਟੀ ਹੈ, ਚਲੋ ਪੱਕ ਬੜੀ ਥੋੜੀ।
ਹਾਂਜੀ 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 ਠੀਕ ਹੈ ਵੀਰੇ।
ਹਾਂਜੀ ਹਾਂਜੀ।
ਥਣ ਥੁਣ ਚੰਗਾ ਕੱਢਿਆ ਨਾ ਜੀ।
ਭਲਾ ਦੇ। ਹਾਂਜੀ ਹਾਂਜੀ, ਹਜੇ ਤੇ ਹੋਰ ਬਾਈਆਂ ਨਹੀਂ ਸੁਣਦਿਆਂ ਤੱਕ।
ਕਮਲ ਵੀਰ ਦਿਨ ਲੈ ਜੂਗਾ ਜਾਣਾ ਏ।
ਹਾਂਜੀ ਹਾਂਜੀ।
ਓਏ ਸੂੰਦਾ ਸੂੰਦਾ ਕਰਮ ਵਾਲੀ ਕਰ ਦੂ ਕਮਾਲ ਚੰਗੀ। ਵੇਖੋ ਵੀਰ ਜੀ ਥੱਲੇ ਥੱਲੇ ਦੀ ਵੱਡੀ ਸਾਫ ਆ ਨਾ ਵੀਰੇ।
ਹਾਂਜੀ ਹਾਂਜੀ।
ਆਜੋ ਲੈ ਆਓ ਜੀ। ਕਮਲ ਵੀਰ ਰੇਟ ਛੋਟੇ ਛੋਟੇ ਹੀ।
ਇਹ ਜਿਹੜੇ ਛੋਟੇ ਛੋਟੇ ਮੱਝਾਂ ਵੱਡੀਆਂ।
ਠੀਕ ਆ ਜੀ। ਬਾਕੀ ਵੀਰ ਜੀ ਫੁੱਲ ਕਾਲੀ ਸ਼ਾਹ ਵਾ, ਐ ਚੰਗੀ ਜਾਮ ਵਰਗੀ, ਬਰੀਡ ਬਰੂਡ ਫੁੱਲ ਆ। ਸਿੰਘ ਸੁੰਗ ਵੀ ਚੰਗਾ ਲੱਗਾ ਨਾ ਵੀਰੇ, ਰਿੰਗ ਸਿੰਘ ਲੱਗਾ।
ਹਾਂਜੀ ਹਾਂਜੀ, ਬੜਾ
ਦੇਖੋ ਵੀਰੇ ਥੱਲੇ।
ਬਹੁਤ ਚੰਗੀ ਮੈਂ ਵਾਂ।
ਕਮਲ ਵੀਰ ਰੇਟ ਫਿਰ ਇਹਦਾ
ਰੇਟ ਬਿਲਕੁਲ ਛੋਟਾ ਜਿਹਾ, ਨੋਰਮਲ ਜਿਹਾ ਮੱਝ ਦੇ ਹਿਸਾਬ ਨਾਲ।
ਨੋਰਮਲ ਜਿਹਾ ਹੀ। ਠੀਕ ਹੈ ਜੀ,
ਮੁੱਲ ਭਾਵੇਂ ਉਦਾਂ ਮੱਝ ਦੀ ਇੱਕ ਪੰਜੀ ਦੀ ਕਹਿੰਦੀ ਮੈਨੂੰ ਵੇਚ।
ਪੱਕੀ ਗੱਲ ਆ ਵੀਰੇ।
ਹਾਂ ਬਿਲਕੁਲ, ਮੁੱਲ ਬਿਲਕੁਲ ਲਾਸਟ ਇੱਕ ਦਸ ਦੀ ਦੇਣੀ। ਹਾਂ ਨਾ।
ਇੱਕ ਦਸ ਦੀ ਜਿਹੜੀ ਹਾਂ ਨਾ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੀਰ ਜੀ ਫੁੱਲ ਵੱਡੀ ਝੋਟੀ ਆ, ਥੱਲੇ ਥੱਲੇ ਦੀ ਬੜੀ ਸਾਫ਼ ਆ, ਸਿੰਗ ਸੁੰਗ ਵੀ ਐ ਜਿਹੜਾ ਚੰਗਾ ਰਿੰਗ।
ਵਜਨ ਵਾਲੀ ਮੱਝ ਕੇ ਦੁੱਧ ਵੀ ਕੋਈ ਐਵੇਂ ਤੁਹਾਨੂੰ ਕਹਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਕਰੀ ਜਾਣਾ ਇਹਨੇ ਮੈਂ ਨੇ।
ਹਾਂਜੀ, ਵਜਨ ਵਾਲੀ ਜਿਹੜੀ ਗੱਲ ਆ। ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਗਾੜੀ ਆ ਗਈ ਵੀਰੇ, ਇਹ ਝੋਟੀ ਸੂਈ ਜੇ?
ਇਹ ਵੀ ਝੋਟੀ ਸੂਈ ਹੈ, ਤੀਜੇ ਸੂਏ ਸੂਈ ਝੋਟੀ।
ਠੀਕ ਹੈ ਜੀ, ਤੀਜੇ ਸੂਏ ਸੂਈ ਹੈ।
ਹਾਂਜੀ ਹਾਂਜੀ, ਬਹੁਤ ਸਾਫ਼ ਹੈ ਝੋਟੀ, ਇਹ ਵੀ ਛੇ ਸੱਤ ਕਿਲੋ ਹੋਣਾ ਦੁੱਧ ਇਸ ਲਈ, ਸੱਤ ਕਿਲੋ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ, ਚੰਗੀ ਥੱਲੇ ਦੀ।
ਥੱਲੇ ਦੀ ਇਹ ਵੀ ਚੰਗੀ ਕਰਮ ਵਾਲੀ, ਥਣ ਥੁਣ ਚੰਗਾ ਲੱਗਾ ਇਹਨੂੰ।
ਹਾਂਜੀ ਹਾਂਜੀ। ਹੁਣ ਵੀ ਹਲੇ ਮੈਲਾ ਮਾਰਨ ਦੀ ਝੋਟੀ ਉਦਾਂ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ
ਬਾਕੀ ਕਮਲ ਵੀਰ ਦੁੱਧ ਦੱਧ ਤੇ ਵੀ ਹਨਾ ਕਰੀ ਜਾਓ।
ਦੁੱਧ ਇਹ ਵੀ ਬਹੁਤਾ ਨਹੀਂ ਤੇ ਯਾਰ ਅੱਠ ਨੌ ਕਿਲੋ ਦੇਈ ਜਾਏ ਸਿਆਲ, ਭਾਅ ਜਿੰਨਾ ਕੁ ਆਪਾਂ ਕਰਨਾ ਵਾ ਭਾਅ ਦੇ ਹਿਸਾਬ ਨਾਲ ਇੰਨਾ ਵੀ ਦੇਈ ਜਾਏ ਬੜਾ ਵਾ।
ਸਹੀ ਗੱਲ ਆ ਵੀਰੇ, ਬਿਲਕੁਲ ਵੀਰੇ ਬਿਲਕੁਲ। ਕੰਮ ਕਰਨਾ ਸਚਾਈ ਦੇ, ਨਹੀਂ ਤੇ ਕਹਿਣ ਨੂੰ ਕਹਿ ਸਕਦੇ ਦਸ ਬਾਰਾਂ ਦੀ ਗਾਰੰਟੀ ਹੈ ਨਾ, ਜਿਹੜਾ ਪਤਾ ਕਿ ਦਿਨ ਦਿਨ ਪੱਕਾ ਪੱਕਾ ਵੀਰ ਜੀ।
ਹਾਂ ਹਾਂ ਬਿਲਕੁਲ, ਇੰਨਾ ਕੁ ਦੇ ਹੀ ਦਊਗੀ ਨਾ ਜਿਹੜਾ ਪਤਾ ਵਾ। ਹਾਂਜੀ ਹਾਂਜੀ।
ਲੈ ਜਾਓ, ਲੈ ਆਇਓ ਵੀਰ ਜੀ, ਲੈ ਆਓ। ਸਿੰਗਲ ਹੱਡੀ ਦੀ ਝੋਟੀ ਆ ਗਈ ਹੈ ਨਾ ਜੀ। ਕਮਲ ਵੀਰ, ਰੇਟ ਫਿਰ ਇਹਦਾ ਨੋਰਮਲ ਜਿਹਾ ਹੀ,
ਰੇਟ ਬਿਲਕੁਲ ਨਿੱਕਾ ਜਿਹਾ ਵੀਰ ਜੀ ਇਹਦਾ, ਛੋਟਾ ਜਿਹਾ ਛੋਟਾ ਜਿਹਾ ਰੇਟ ਵੀਰ ਜੀ ਇਹਦਾ ਭਾਵੇਂ ਸੱਤਰ ਪਝੱਤਰ ਜਿੰਨਾ ਮਰਜ਼ੀ ਕਰੀ ਜਾਈਏ, ਹਾਂ ਨਾ ਜਿਹੜੀ ਦੇਣੀ ਆ ਨਾ ਪੈਂਹਠ ਹਜ਼ਾਰ ਦੀ ਦੇਣੀ ਆ,
ਛੋਟਾ ਜਿਹਾ ਹੀ। ਠੀਕ ਹੈ ਜੀ। ਹਾਂਜੀ, ਕਰ ਦਈਏ ਮਾਨ ਤਾਨ ਥੋੜਾ ਬਹੁਤਾ।
ਤਰੇਹਠ ਹਜ਼ਾਰ ਦੀ ਦੇ ਦਾਂਗੇ ਬਸ।
ਚਲੋ ਠੀਕ ਹੈ ਵੀਰ ਜੀ, ਤਰੇਹਠ ਹਜ਼ਾਰ ਦੀ ਚੰਗੀ ਝੋਟੀ, ਸਾਫ ਸਾਰਾ।
ਹਾਂਜੀ ਹਾਂਜੀ। ਸੂਈ ਤਾਜੀ, ਨਾੜੂ ਤੇ ਨਾੜੂ ਤੇ ਬੱਚਾ, ਇਹ ਵੀ ਨਹੀਂ ਵੀ ਉੱਚਾ ਮਤਲਬ ਬੱਚਾ ਹੋਊਗਾ ਜਾਂ ਸੂਈ ਨਾ ਹੋਊ, ਬੱਚੇ ਵੀ ਦਿਖਾ ਦਾਂਗੇ ਬਾਅਦ ਚ।
ਠੀਕ ਆ, ਠੀਕ ਆ, ਠੀਕ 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 ਹੈ ਵੀਰੇ, ਠੀਕ। ਗਾੜੀ ਆ ਗਈ ਬੂਰੀ ਨੀਲੀ ਰਾਵੀ।
ਪੂਰੀ ਇਹ ਬਹੁਤ ਚੰਗੀ ਝੋਟੀ ਵੀਰ ਜੀ,
ਥੱਲਿਆਂ ਦੇ ਵੀਰ ਜੀ ਵੇਖੋ ਕਰਮ ਵਾਲੀ ਐ ਜਿੱਦਾਂ
ਅੱਠ ਕਿਲੋ ਇੱਥੇ ਬੋਲਾ ਹੀ ਆ। ਹੁਣ ਵੇਖ ਲਓ ਨਾੜੂ ਨਾਲ ਦੇ ਕੱਟਾ ਵੇਖੋ ਕਿੱਡਾ ਨੀਲੀ ਰਾਵੀ ਦਾ ਹੋਊ।
ਇਹ ਕੱਟਾ ਵੀਰ ਜੀ ਬੜਾ ਬਰੀਡ ਵਾਲਾ ਆ ਗਿਆ।
ਹਾਂਜੀ, ਕੱਟਾ ਵੀ ਸਾਂਭਣ ਵਾਲਾ, ਝੋਟੀ ਵੀ ਚੰਗੀ ਵੀਰ ਜੀ।
ਬਾਕੀ ਝੋਟੀ ਵੀ ਚੰਗੀ ਆ ਵੀਰ ਜੀ, ਤਿਲਾਂ ਵਾਲੀ, ਤਿਲਾਂ ਵਾਲੀ।
ਤਿਲਾਂ ਵਾਲੀ ਬੂਰੀ
ਇਹ ਚ ਵੀਰ ਜੀ ਸਾਰੇ ਹੀ ਗਾਉਣਿਆ ਥੱਲੇ ਵੇਖੋ ਐ ਹਨਾ।
ਨੀਲੀ ਆ, ਸਹੀ ਗੱਲ ਆ। ਤੇ ਚਵਾਈ ਵੀ ਬੜੀ ਪੋਲੀ ਰੂਮ ਵਰਗੀ ਤੇ ਠੰਡੀ ਵੀ ਬੜੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ
ਸਿੰਗਲ ਹੱਡੀ ਦੀ ਝੋਟੀ ਐ, ਥੱਲੇ ਦੀ ਬੜੀ ਸਾਫ਼ ਤੇ ਐ ਵੇਖੋ ਵੀਰ ਜੀ ਪੂਛ ਕਿਦਾਂ ਥੱਲੇ ਐ ਲੱਗਦੀ ਜਾਣ ਦੀ। ਆਜੋ ਲੈ ਆਓ ਕਮਲ ਵੀਰ। ਬਰੀਕੀਆਂ ਬੜੀਆਂ ਝੋਟੀ ਜਾਣਾ ਜੀ।
ਹਾਂਜੀ ਹਾਂਜੀ ਬੜੀ ਚੰਗੀ ਝੋਟੀ।
ਸਹੀ ਗੱਲ ਆ ਵੀਰੇ। ਰੇਟ ਫਿਰ ਇਹਦਾ ਨੋਰਮਲ ਜਿਹਾ ਹੀ।
ਰੇਟ ਬਿਲਕੁਲ ਛੋਟਾ ਜਿਹਾ ਇਹਦਾ ਵੀ।
ਠੀਕ ਹੈ ਜੀ। ਬਿੰਦੀਆਂ ਵਾਲਾ ਚੱਡਾ ਆ ਗਿਆ।
ਰੇਟ ਵੀਰ ਜੀ ਕਰਨ ਨੂੰ ਭਾਵੇਂ ਇਹਦਾ ਝੋਟੀ ਦਾ ਨਾ ਪਚਾਸੀ ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ, ਠੀਕ ਹੈ ਜੀ। ਆਪਾਂ ਕਰਨਾ ਬਿਲਕੁਲ ਜਾਇਜ਼ ਜਿਹਾ ਹੀ।
ਹਾਂ ਬਿਲਕੁਲ ਜਾਇਜ਼ ਜਿਹਾ ਇਹਦਾ ਦੇਣ ਵਾਲਾ ਹੀ, ਅੱਸੀ ਹਜ਼ਾਰ ਦੀ ਝੋਟੀ ਦੇ ਦਈਏ, ਹੱਸ ਕੇ ਵਿਕਦੀ ਆ।
ਹਾਂਜੀ, ਅੱਛਾ, ਪੱਕੀ ਗੱਲ ਆ ਵੀਰੇ।
ਹਾਂਜੀ, ਜਾਂ ਆਹ ਨਾ ਝੋਟੀ ਪਰ ਦੇਣੀ ਆ, ਜਿਹੜੀ ਦੇਣੀ ਆ ਨਾ ਤਿੰਨ ਛੱਡ ਦਾਂਗਾ, ਸੱਤਰ ਹਜ਼ਾਰ ਦੀ ਝੋਟੀ ਦੇਣੀ ਆ ਬਸ।
ਚੰਗੀ ਝੋਟੀ ਵੀਰੇ, ਸਾਫ ਝੋ ਥਾਂ ਥਾਂ। ਹਾਂਜੀ, ਅੱਛਾ, ਸਤੱਤਰ ਹਜ਼ਾਰ ਦੀ ਹਾਂ ਨਾ ਝੋਟੀ ਦੇਣੀ। ਬਾਕੀ ਚਲੋ ਕੋਈ ਫੋਨ ਫਾਨ ਲਾਏ ਥੋੜੀ ਬਹੁਤੀ ਕਰ ਦਿਓ ਮਾਨ।
ਹਾਂਜੀ, ਫੇਰ ਹੀ ਕੁਛ ਬਣਦਾ ਜੇ। ਹਾਂਜੀ ਹਾਂਜੀ ਕਰ ਲਾਂਗੇ।
ਠੀਕ ਹੈ ਵੀਰੇ। ਗਾੜੀ ਵੀਰ ਜੀ ਆ ਕਿੱਥੋਂ ਨੇ ਬੁਲਬੁਲ ਦਾ ਬੱਚਾ ਕੱਢ ਕੇ?
ਇਹ ਵੇਖੋ ਬੱਚੀਆਂ ਦੋਵੇਂ ਹੀ ਆ, ਦੋਵੇਂ ਪੰਜੀ ਪੰਜੀ ਕਿਲੋ ਵਾਲੀਆਂ ਵਾ।
ਇਹ ਵੀਰੇ ਕਿੱਦਾਂ ਸੂਈ ਆ ਵਸ਼ੀ?
ਇਹ ਸੂਈ ਆ ਵੱਛੀ, ਵੇਖ ਲਓ ਮੈਲਾ ਮਾਰਨ ਦੀ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਆਹ ਆਹ ਵੱਛੀ ਤਿਆਰ ਆ, ਜੋੜਾ ਹੀ ਬੜਾ ਚੰਗਾ ਆਦੇ।
ਫੁੱਲ ਵੱਡੀ ਆ, ਫੁੱਲ ਬਰੀਡ ਬਰੂਡ ਬੜੀ ਆ। ਆ ਵੀ ਚੰਗੀ ਵੱਡੀ ਵੈੜ ਹੈ। ਜੋੜਾ ਹੀ ਵੀਰੇ ਇਹ ਕਿੱਥੋਂ ਲਿਆਂਦਾ ਫਿਰ ਕੱਢ ਕੇ ਆਇਆ?
ਇਹ ਫਾਰਮ ਚੋਂ ਲਈਆਂ ਵੀਰ ਜੀ ਵੱਛੀਆਂ, ਕੱਲ ਨਾਲ ਕੰਜ ਵੱਛੀ ਲਈ ਸੀ ਇੱਕ, ਉਹ ਦੇਤੀ ਜੇ।
ਅੱਛਾ ਅੱਛਾ ਅੱਛਾ, ਠੀਕ ਹੈ। ਜਰਸੀ ਵੱਛੀ ਤੁਹਾਡੇ ਕੋਲ ਆ ਨਾ ਇੱਕ ਨਾਲ?
ਇੱਕ ਉਹ ਨਹੀਂ ਉਹ ਹੈਗੀ ਆ ਇਹਦੇ ਨਾਲ, ਇਹਦੇ ਨਾਲ ਚਿੱਟੀ ਇੱਕ ਉਹ ਲਈ ਸੀ।
ਅੱਛਾ ਅੱਛਾ, ਉਹ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂਜੀ। ਇਹ ਸੂਈ ਵੱਛੀ ਆ, ਬੜੀ ਚੰਗੀ।
ਠੀਕ ਹੈ। ਫੁੱਲ ਵੱਡੀ ਆ ਵੀਰ, ਚੰਗੀ ਦੁੱਧ ਵਾਲੀ ਵੈੜ ਆ ਨਾ ਇਹ।
ਹਾਂਜੀ ਹਾਂਜੀ।
ਇਹ ਹਲੇ ਦੁੱਧ ਹੋਣਾ ਜੇ ਪੰਦਰਾਂ ਕਿਲੋ।
ਥੱਲੇ ਥੱਲੇ ਦੀ ਕਮਲ ਵੀਰ ਫਾੜੀ ਵਾਲਾ ਚੱਡਾ ਆ ਗਿਆ ਨਾ ਜੀ।
ਹਾਂਜੀ, ਪੰਦਰਾਂ ਕਿਲੋ ਤਿਆਰ ਹੈ, ਚੌਥੇ ਦਿਨ ਦੀ ਸੂਈ ਆ।
ਅੱਛਾ, ਪੰਦਰਾਂ ਕਿਲੋ ਦੁੱਧ ਜਿਹੜਾ ਤਿਆਰ ਆ।
ਹਾਂ, ਇਹ ਮਤਲਬ ਬੱਚੀ ਦੁੱਧ ਦੇ ਦੂਗੀ, ਬੂਥੀ ਬਾਥੀ ਵਿਖਾਓ ਗਾਂ ਹੋ ਗਿਆ ਮਾੜੀ ਜੀ।
ਠੀਕ ਹੈ ਜੀ। ਇੱਥੇ ਖੜਾ ਰਹੇ ਹੋ ਵੀਰ ਜੀ। ਵੇਖੋ ਵੀਰ ਜੀ, ਹਾਂ ਕਬੂਤਰੀ ਆ ਤੇ ਵੇਖੋ। ਕਮਲ ਵੀਰ ਇੱਥੇ ਖਲੋਇਓ। ਠੀਕ ਹੈ ਜੀ, ਲੈ ਬਰੀਡ ਬਰੂਡ ਬੜੀ ਆ ਨਾ ਜੀ।
ਬੜੀ ਬੜੀ ਵੱਛੀ ਆ। ਹਜੇ ਤਾਂ ਸਵੇਰ ਸਵੇਰ ਦਾ ਟਾਈਮ ਆ, ਆਪਣੇ ਨਹੀਂ ਮੱਥੇ ਲੱਗਦਾ ਡੰਗਰ ਤੇ ਜਾਂ ਦੋ ਕੁ ਵਜੇ ਨੁਹਾ ਨੂਲ ਕੇ ਇਹਨਾਂ ਨੂੰ ਪੱਠੇ ਪੁੱਠੇ ਪਾ ਕੇ ਰਜਾ ਕੇ ਫੇਰ ਕਿਤੇ ਮਜ਼ਾ ਆਉਂਦਾ ਵੀਡੀਓ ਬਣਾਉਣ ਦਾ।
ਬਿਲਕੁਲ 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 ਬਿਲਕੁਲ। ਬਾਕੀ ਵੀਰ ਜੀ ਜਿਹੜੇ ਵੀਰ ਨੂੰ ਪਰਖਿਆ ਹੀਰੇ ਦੀ ਹਨਾ ਜੀ, ਹੀਰੇ ਦੀ ਪਰਖ ਵੀਰ ਜੀ ਹੋਈ ਜਾਂਦੀ ਹੈ ਜੀ।
ਬਿਲਕੁਲ ਬਿਲਕੁਲ, ਬੜੀ ਚੰਗੀ ਵੱਛੀ ਆ, ਪਰ
ਸਹੀ ਗੱਲ ਆ ਵੀਰ ਜੀ। ਐ ਚਿੱਟੇ ਕੋਈ ਕੋਈ ਟਿਮਕਣਾ ਵਿੱਚ ਪ੍ਰਿੰਟ ਪ੍ਰਿੰਟ ਜਿਹੜਾ ਰੰਗਬਾਜ਼ ਫੁੱਲ ਐ ਟੌਪ ਦੀ ਵਹਿੜ ਆ, ਬੋਦੀ ਵਾਲੀ ਵਹਿੜ ਆ ਗਈ ਨਾ ਜੀ।
ਫੁੱਲ ਕੁਆਲਿਟੀ ਵੀ ਜੀ ਫੁੱਲ।
ਕੁਆਲਿਟੀ ਫੁੱਲ ਆ, ਸੌ ਚ ਸੌ।
ਤੇ ਕੱਦ ਵੇਖ ਲਓ ਮੇਰੇ ਹਿਸਾਬ ਨਾਲ ਕਿੱਡਾ ਹੈ।
ਸਹੀ ਗੱਲ ਆ ਵੀਰ ਜੀ। ਇਹਦਾ ਫਿਰ ਰੇਟ ਕਮਲ ਵੀਰ?
ਰੇਟ ਤੇ ਇਹੋ ਜਿਹੀਆਂ ਵੇਚਣ ਨੂੰ ਭਾਵੇਂ ਇੱਕ ਵੀਹ ਦੀ ਵੱਛੀ ਵੇਚਦੇ ਮੰਡੀ, ਜਿੰਨੇ ਦੀ ਮਰਜ਼ੀ ਵੇਚ ਦੇਈਦੀ ਹੈ ਹਨਾ।
ਇਹ ਤੇ ਗੱਲ ਹੈਗੀ ਵੀਰ।
ਇਹ ਆਪਾਂ ਛੋਟਾ ਜਿਹਾ ਮੁੱਲ ਕਰਨਾ ਵਾ, ਮੁੱਲ ਪਚਾਨਵੇਂ ਨੱਬੇ ਜਿੰਨਾ ਮਰਜ਼ੀ ਕਰੀਏ, ਪਚਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਜਾਇਜ਼ ਜਾਇਜ਼। ਅੱਛਾ, ਪਚਾਸੀ ਹਜ਼ਾਰ ਦੀ ਵੱਛੀ ਦੇਣੀ ਆ।
ਹਾਂ, ਪਚਾਸੀ ਹਜ਼ਾਰ
ਬਾਕੀ ਚਲੋ ਕੋਈ ਫੋਨ ਫਾਨ ਲਾਏ ਕਰ ਦਿਓ ਹੈਂ।
ਕਰ ਦਾਂਗੇ ਮਾਨ, ਪਰ ਵੱਛੀ ਵੇਖੋ ਟਿਕਟਾਂ ਨੂੰ ਵਿਕਣੀ ਆ ਵੱਛੀ, ਬੜੀ ਵੱਛੀ ਆ ਗਏ
ਸਹੀ ਗੱਲ ਆ ਵੀਰੇ, ਚੰਗੀ ਟੌਪ ਦੀ ਵੱਛੀ ਆ, ਥੱਲੇ ਦੇ ਥੱਬੇ ਲਾਈ ਫਿਰਦੀ ਆ।
ਥੱਬੇ ਥੱਬੇ।
ਠੀਕ ਹੈ ਵੀਰ ਜੀ।
ਹਜੇ ਹੋਰ ਬਾਨੀ ਜਿਉਂ ਜਿਉਂ ਦੁੱਧ ਹੋਈ ਗਿਆ, ਇਹਨੇ ਬਾਈ ਤੇਈ ਕਿਲੋ ਤੇ ਜਾ ਕੇ ਖਾਣਾ ਵੱਛੀ ਨੇ, ਤੇ ਜੇ ਕੋਈ ਚੰਗੀ ਸਿਰੋਂ ਵਾਲਾ ਆ ਆਪਾਂ ਤੀਹ ਕਿਲੋ ਕੱਢ ਲੇ।
ਹਾਂਜੀ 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 ਹਾਂਜੀ। ਹੋਏ ਤੇ ਚੰਗੀ ਥੱਲੇ ਬਣੂਗੀ, ਖਿਲਾਰੇ ਪਾਊਗੀ ਗਾੜੀ ਵੀਰ ਜੀ। ਇਹ ਤੇ ਗੱਲਾਂ ਮਤਲਬ ਕਿ ਦੋਵੇਂ ਟੌਪ ਤੋਂ ਟੌਪ ਹੀ ਆ।
ਹਾਂ, ਗਾਂ ਤੋਂ
ਹਾਂਜੀ ਵੀਰ ਜੀ, ਦੁੱਧ ਫਿਰ ਆਣਾ ਚੰਗਾ ਇਹ ਵੀ ਚਵਾਈ ਜਾਊਗੀ।
ਦੁੱਧ ਵੀ ਜੀ ਤੀਹ ਕਿਲੋ ਉਹਨਾਂ ਚੋਇਆ ਵਾ ਤੇ ਵੀਹ ਦਿਨ ਹਜੇ ਪਏ ਆ ਤੇ ਗੱਬਣ ਆ, ਵੀਹ ਦਿਨ ਪਏ ਆ ਤੇ ਛੱਡੀ ਵੀ ਉਹਨਾਂ ਹੋਣੀ ਆ, ਥੋੜੇ ਦਿਨ ਹੋਏ ਹਜੇ, ਪੰਦਰਾਂ ਵੀਹ ਪੰਦਰਾਂ ਦਿਨ ਹੋ ਗਏ ਆ।
ਅੱਛਾ, ਤੀਹ ਕਿਲੋ। ਅੱਛਾ, ਗੱਭਣ ਆ ਜੇ। ਠੀਕ ਆ ਠੀਕ ਆ ਠੀਕ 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 ਹੈ ਠੀਕ ਹੈ ਠੀਕ ਹੈ।
ਤੇ ਹੁਣ ਜਿਉਂ ਜਿਉਂ ਵੱਛੀ ਬਣਦੀ ਗਈ ਨਾ, ਫਿਰ ਵੇਖੋ ਕਿੱਧਰ ਨੂੰ ਜਾਂਦੀ। ਪੂਰੇ ਵੀਹ ਦਿਨ ਹਜੇ ਗਰੰਟੀ ਨਾਲ ਲਿਖੇ ਆ ਪਏ ਆ।
ਇਹ ਵੀਰ ਜੀ ਫਿਰ ਥੱਲਿਓਂ ਐ ਖਲਾਰੇ ਪਾਊਗੀ ਫੁੱਲ ਹਨਾ ਜੀ।
ਮੈਂ ਕਹਿੰਦਾ ਵੀ ਤੀਹ ਕਿਲੋ ਦੁੱਧ ਕੱਢਣਾ ਸੌਖਾ ਥੋੜਾ।
ਹਾਰੀ ਸਾਰੀ ਦਾ ਥੋੜੀ ਕੰਮ ਆ।
ਇਹ ਵੀ ਨਹੀਂ ਵੀ ਵੱਛੀਆਂ ਦੇ ਵੇਲੋਂ ਹੈ ਵੀ ਵਹਿੜਾਂ ਜਿਹਾ ਤੇ ਮਤਲਬ ਥਣ ਲੇਵਾ ਵੇਖ ਲਓ, ਇਹ ਵਧੀਆ ਥਣ ਵੀ ਚੰਗੇ, ਇਹ ਮੁੱਠੀ ਵਾਲਾ ਥਣ ਆ ਨਿੱਕਾ
ਸਹੀ ਗੱਲ ਆ ਵੀਰੇ, ਚੰਗੇ ਟੌਪ ਦੇ ਥਣ ਆ, ਇਹ ਨਹੀਂ ਕੋਈ ਨਿੱਕੇ ਨਿੱਕੇ ਥਣ ਆ, ਚੰਗੇ ਵਧੀਆ।
ਨਹੀਂ ਨਹੀਂ ਨਹੀਂ, ਮੁੱਠੀ ਥਣ ਆ ਮੁੱਠੀ
ਹਾਂਜੀ, ਆਜੋ ਵੀਰੇ, ਲੈ ਆਓ, ਆਜੋ ਲੈ ਆਓ। ਕਮਲ ਵੀਰ ਇਹੋ ਜਿਹੇ ਨਗੀਨੇ ਲੱਭਣੇ ਬੜੇ ਔਖੇ ਪਏ ਆ।
ਬਿਲਕੁਲ। ਚੰਗੀਆਂ ਵੱਛੀਆਂ ਉਦਾਂ ਤੁਹਾਨੂੰ ਮੈਂ ਪਤਾ ਗਰਮੀ 'ਚ ਵੀ ਪੁੱਜ ਕੇ ਲੈਂਦਾ ਰਿਹਾ ਮੈਂ।
ਸਹੀ ਗੱਲ ਆ ਵੀਰੇ, ਵੈੜ ਚੰਗੀ ਤੋਂ ਚੰਗੀ ਡੇਢ ਲੱਖ ਦੋ ਤੱਕ ਵੀ ਵੇਚੀ ਵੀਰ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਮਿਲੇ ਸਹੀ ਵੱਛੀ।
ਠੀਕ ਹੈ ਠੀਕ ਹੈ, ਗਾੜੀ ਵਛੀ ਹੋਏ।
ਹਾਂ, ਇਹ ਵੱਛੀ ਹੋਏ।
ਹਾਂਜੀ ਹਾਂਜੀ, ਮੁੱਲ
ਚਲੋ ਇਹ ਥੋੜਾ ਜਿਹਾ ਨਾ ਗਰਮੀ 'ਚ ਇਹ ਸੀ ਵੀ ਆਈਆਂ ਵੱਡੀਆਂ ਦਾ ਬਾਜ਼ਾਰ ਥੋੜਾ ਘੱਟ ਰਿਹਾ, ਹੁਣ ਤੇ ਮੌਸਮ ਇਹਨਾਂ ਦਾ ਆ ਗਿਆ ਹਨਾ, ਮੌਸਮ ਚੰਗਾ।
ਹਾਂਜੀ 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 ਹਾਂਜੀ।
ਬਾਕੀ ਨਾ
ਬਾਕੀ ਵੀਰ ਜੀ ਦੋਵੇਂ ਹੀ ਵੈੜਾਂ ਜਿਹੜੀਆਂ ਟੋਪ ਫੁੱਲ ਕੁਆਲਿਟੀ ਵਾਲੀਆਂ, ਲਹੂ ਵਾਲੀਆਂ ਵਛੀਆਂ ਦੋਵੇਂ।
ਵੱਛੀ ਜਾ ਕੇ ਕੋਈ ਸਾਂਭੀ ਜਾਏ ਇਹਨੂੰ, ਲਹੂ ਵਾਲੀ ਆ ਇਹ ਵੱਛੀ, ਜਿਉਂ ਜਿਉਂ ਦਿਨ ਟੱਪਦੀ ਗਈ ਨਾ ਥੱਲਿਓਂ ਲੇਵਾ ਵੇਖੀ ਕਿੱਧਰ ਨੂੰ ਜਾਂਦਾ ਇਹਦਾ।
ਇਹ ਥੱਲਿਓਂ ਖਲਾਰੇ ਪਾਈ ਜਾਊਗੀ। ਠੀਕ ਹੈ ਵੀਰੇ। ਕਮਲ ਵੀਰੇ ਦਾ ਰੇਟ ਫਿਰ?
ਹਾਂ ਹਾਂ, ਰੇਟ ਤੇ ਵੀ ਜੀ ਇਹਦਾ ਵੀ ਕਰਨ ਭਾਵੇਂ ਸਵਾ ਕਰੀ ਜਾਈਏ, ਕਰਨ ਦਾ ਕੀ, ਲੱਖ ਦੀ ਦੇ ਦਈਏ ਵੱਛੀ,
ਹਾਂਜੀ, ਆਪਾਂ ਕਿ ਦੇਣਾ ਬਿਲਕੁਲ ਜਾਇਜ਼ ਜਿਹਾ ਹੀ ਮੁੱਲ।
ਪਚਾਸੀ ਦੀ ਭਾਵੇਂ ਉਹ ਫੜ ਲੇ ਭਾਵੇਂ ਇਹ ਫੜ ਲੇ ਕੋਈ, ਪਚਾਸੀ ਪਚਾਸੀ ਹਜ਼ਾਰ ਦੀਆਂ ਕਰ ਦਾਂਗੇ ਮਾਨਤਾਨ।
ਅੱਛਾ, ਦੋਵੇਂ ਪਚਾਸੀ ਪਚਾਸੀ ਹਜ਼ਾਰ ਦੀਆਂ। ਜੇ ਕੋਈ ਇਕੱਠਾ ਜੋੜਾ ਲਊ ਤੇ ਕਰਦੇ ਹੋਰ ਮਾਨਤਾਨ। ਠੀਕ ਹੈ ਵੀਰ ਜੀ, ਆਹ ਵੇਖੋ ਵੀਰ ਜੀ, ਚੰਗੀਆਂ, ਕੋਈ ਨਹੀਂ ਹਾਰ ਸ਼ਿੰਗਾਰ ਨਹੀਂ।
ਕੋਈ ਵੱਛੀਆਂ ਤਿਆਰ ਨਹੀਂ ਕੀਤੀਆਂ ਅਜੇ, ਵੇਖ ਲਓ ਇਹਨਾਂ ਹਾਂ ਸ਼ਿਕਾਰ ਕੋਈ ਨਹੀਂ ਲਿਬੜੀਆਂ ਵੀ।
ਸਹੀ ਗੱਲ ਆ ਵੀਰ ਜੀ, ਸਹੀ ਗੱਲ।
ਮੈਂ ਸਵੇਰ ਸਵੇਰ ਦਾ ਟਾਈਮ ਹੈ, ਨਹੀਂ ਹੈਗੀਆਂ ਵੱਛੀਆਂ ਦੋ ਮਿੰਟ ਬਾਅਦ।
ਇਹੋ ਬਸ ਵੀਰ ਜੀ ਵੀ ਠੀਕ। ਹਾਂਜੀ ਵੀਰ ਜੀ, ਇਹ ਦੋ ਹਨਾ।
ਹਾਂਜੀ ਹਾਂਜੀ, ਆਹ ਵੀ ਦੀ ਵੱਛੀ ਸੂਮ ਵਾਲੀ ਆ।
ਠੀਕ ਹੈ ਜੀ, ਗੱਬਣ ਮੱਛੀ ਗੱਬਣ।
ਹਾਂਜੀ ਹਾਂਜੀ, ਗੱਬਣ।
ਠੀਕ ਹੈ ਜੀ।
ਹਾਂਜੀ,
ਕਮਲ ਵੀਰ ਕਿੰਨੇ ਕੁ ਦਿਨ ਲੈ ਜਾਓ ਜੇ?
ਇਹ ਵੇਖੋ ਵੀਰ ਜੀ, ਦਿਨ ਤੇ ਭਾਵੇਂ ਹਫ਼ਤਾ ਹੀ ਲੈ ਜੇ।
ਠੀਕ ਹੈ, ਪਰ ਬਣੂਗੀ ਥੱਲੇ ਬਣਦੀ ਹੁੰਦੀ ਹੈ ਨਾ ਜੀ।
ਹਾਂ ਹਾਂ, ਜਿਹੜੀ ਹਾਂ ਨਾ ਦੇਣੀ ਹੈ ਵੀ ਛੋਟੀ ਜੀ ਗੱਲ ਕਰ ਲੈਨੇ, ਉਦਾਂ ਵੱਛੀ ਤੇ ਨਾ ਕਿਸੇ ਬੰਦੇ ਨਾਲ ਗੱਲਬਾਤ ਚੱਲਣ ਡਈ ਆ, ਤੇ ਹੁਣ ਆਪਾਂ ਜਿਹੜਾ ਹਾਂ ਨਾ ਲੱਗੇ ਜੀ ਉਹਦੇ ਪੰਤਾਲੀ ਹਜ਼ਾਰ ਦੀ ਵੱਛੀ ਜਿਹੜੀ ਆ ਉਹਦੇ ਨਾਲ ਮਤਲਬ ਉਹਨੂੰ ਕਿਹਾ ਵਾ ਤੇ ਉਹ ਚਾਲੀ ਹਜ਼ਾਰ ਲਾਉਂਦਾ ਵਾ, ਵਿੱਚ ਜੇ ਕੰਮ ਅੜਿਆ ਵਾ, ਐਵੇਂ ਤੁਹਾਨੂੰ ਕਹੀਏ।
ਠੀਕ ਹੈ ਜੀ, ਖੋਲ। ਹਾਂ ਹਾਂਜੀ। ਅੱਛਾ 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 ਅੱਛਾ
ਹਾਂਜੀ ਤੇ ਹਾਂਜੀ ਹਾਂਜੀ ਹਾਂਜੀ,
ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਕੁੰਡੀ ਅੜੀ ਆ ਜੇ, ਕੇਸ ਹੋਣ ਡਿਆ, ਹੁਣ ਨਹੀਂ ਡਿਆ ਹਲੇ।
ਹੋ ਜੂਗਾ ਆਪੇ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਵੀਰ ਜੀ, ਚੰਗੀ ਵੈੜ ਵੀਰ ਜੀ ਇੱਕ।
ਆ ਆ ਵੇਖੋ ਬੁਲਬੁਲ ਦਾ ਬੱਚਾ ਇੱਕ ਛੋਟਾ ਜਿਹਾ
ਅੱਛਾ, ਇਹੋ ਜਿਹੇ ਵੀਰ ਜੀ ਪੀਸ ਲਿਆ ਕਰੋ, ਡਿਮਾਂਡ ਬੜੀ ਹੁੰਦੀ ਹੈ।
ਪੀਸ ਵੀ ਜੀ, ਉਹ ਤੁਹਾਨੂੰ ਦੱਸਣ ਡਿਆ ਵੀ ਸ਼ਾਮੀ ਦਿੱਤਾ ਇੱਕ ਮੈਂ, ਚਲੋ ਜਿਹੜੇ ਮੇਰੇ ਵੇਂਦੇ ਸਟੇਟਸ ਪਾਇਆ ਸਟੇਟਸ ਤੇ।
ਠੀਕ ਹੈ ਠੀਕ ਹੈ। ਹਾਂਜੀ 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 ਹਾਂਜੀ। ਜਰਸੀ ਪਿਓਰ ਆ ਗਈ ਹੈ ਨਾ ਜੀ, ਪਿਓਰ ਜਰਸੀ।
ਹਾਂਜੀ,
ਕਮਲ ਵੀਰੇ ਇਹਦੀ ਤੇ ਬਰੀਡ ਬਰੂਡ ਹੀ ਫੁੱਲ ਆ, ਜੇ ਕੋਈ ਵੀਰ ਸਾਂਭਣਾ ਨਾ ਲੈ ਜੇ ਤੇ ਗਾਂ ਚੰਗੀ ਤਿਆਰ ਹੋਈ ਵਛੀ ਆ।
ਬਰੀਡ ਬੜੀ ਆ ਵੀਰ ਜੀ, ਮੈਂ ਕਹਿੰਦਾ ਇਹ ਤੇ ਬੇਖਸਮੇ ਥਾਂ ਆਈ, ਕਿਸੇ ਨੂੰ ਪਤਾ ਹੀ ਨਹੀਂ ਅਜੇ, ਤਾਂ ਹੀ ਕਿਸੇ ਨੇ ਦੇਤੀ ਆ, ਪਰ ਬੂਥੀ ਬਾਥੀ ਬੜੀ ਚੰਗੀ ਵੱਛੀ ਦੀ,
ਸਹੀ ਗੱਲ ਆ ਵੀਰੇ, ਕਿਸੇ ਨੂੰ ਪਤਾ ਨਹੀਂ ਨਸਲ ਨਸਲ ਦਾ। ਸਹੀ ਗੱਲ ਆ, ਕਿ ਕਾਰੀਗਰ ਹੁੰਦੀ ਕਿਸੇ ਨੇ ਨਹੀਂ ਦੇਣੀ ਹਨਾ ਵੀਰੇ। ਵੇਖੋ ਵੀਰ ਜੀ ਵੈੜ।
ਬੜੀ ਚੰਗੀ ਵੈੜ
ਕਮਲ ਵੀਰ ਫਿਰ ਇਹ ਕਿੰਨੇ ਦੀ ਆਪਾਂ ਦੇਣੀ ਆ?
ਇਹ ਵੀਰ ਜੀ। ਛੋਟਾ ਜਿਹਾ ਮੁੱਲ ਇਹਦਾ, ਮੁੱਲ ਭਾਵੇਂ ਦਸ ਅੱਠ ਜਿੰਨਾ ਮਰਜ਼ੀ ਕਰੇ, ਛੇ ਹਜ਼ਾਰ ਜਿਹੜਾ ਮਰਜ਼ੀ ਫੜ ਲੇ।
ਬਿਲਕੁਲ ਹੀ ਕੋਈ ਮਾਤੜ ਬੰਦਾ ਵੀ ਸਾਂਭੇ ਹਨਾ। ਛੇ ਹਜ਼ਾਰ ਦੀ ਫੜ ਲੈ। ਠੀਕ ਹੈ ਵੀਰ, ਠੀਕ ਹੈ ਵੀਰ ਜੀ।
ਹਾਂ, ਛੋਟ ਛਾਟ ਕਰ ਦਾਂਗੇ। ਹਾਂਜੀ,
ਉਹ ਵੈੜ ਫਿਰ ਵੀਰ ਜੀ ਇਹ ਗੱਲ ਚੱਲਣ ਦੀ, ਕੋਈ ਫੋਨ ਲਾਏ ਹਨਾ।
ਲਾਲੇ ਫੋਨ ਉਹਨੂੰ ਦੇ ਦਾਂਗੇ ਜਦੋਂ ਤੱਕ ਸਾਈ ਨਹੀਂ ਹੁੰਦੀ, ਜੇ ਹੋ ਜੂਗੀ ਤੇ ਫਿਰ।
ਚਲ।